ਸ਼੍ਰੀ ਮੁਕਤਸਰ ਸਾਹਿਬ ਪੁਲਿਸ ਦੀ ਹਿਰਾਸਤ ਵਿੱਚ ਆਓ ਤਿੰਨ ਚੋਰ ਨੇ, ਜਿਨ੍ਹਾਂ ਨੇ ਤੜਕੇ 4-5 ਵਜੇ ਸਬਜ਼ੀ ਮੰਡੀ ਨੂੰ ਜਾਂਦੇ ਰੇਹੜੀਆਂ ਵਾਲੇ ਅਤੇ ਹੋਰ ਲੋਕਾਂ ਨੂੰ ਪਿਛਲੇ ਦਿਨਾਂ ਦੇ ਵਿੱਚ ਚੋਰੀਆਂ ਦਾ ਨਿਸ਼ਾਨਾ ਬਣਾ ਚੁੱਕੇ ਨੇ ਅਤੇ ਹੁਣ ਲੋਕਾਂ ਦੇ ਵਿੱਚ ਇੰਨਾ ਜ਼ਿਆਦਾ ਡਰ ਹੈ ਕਿ ਉਹ ਸਬਜ਼ੀ ਮੰਡੀ ਜਾਣ ਤੋਂ ਵੀ ਡਰਦੇ ਸਨ। ਸੋ ਪਿਛਲੇ ਦਿਨੀ ਇਹਨਾਂ ਚੋਰਾਂ ਦੇ ਵੱਲੋਂ ਹਥਿਆਰਾਂ ਦੀ ਨੋਕ ਤੇ ਰਤਨ ਲਾਲ ਨਾਮ ਦੇ ਵਿਅਕਤੀ ਕੋਲੋਂ 4000 ਰੁਪਏ ਤੇ ਇੱਕ ਮੋਬਾਈਲ ਧੱਕੇ ਨਾਲ ਖੋਹ ਲਿਆ ਸੀ ਅਤੇ ਉਸ ਤੋਂ ਬਾਅਦ ਅਨੋਜ ਕੁਮਾਰ ਨਾਮ ਦੇ ਵਿਅਕਤੀ ਪਾਸੋਂ ਵੀ ਇਹਨਾਂ ਚੋਰਾਂ ਨੇ ਹਥਿਆਰਾਂ ਦੀ ਨੋਕ ਤੇ 6000 ਰੁਪਏ ਖੋਹ ਲਏ ਸਨ। ਸੋ ਇਹ ਚੋਰ ਲਗਾਤਾਰ ਅਜਿਹੀਆਂ ਚੋਰੀਆਂ ਕਰਕੇ ਸ਼੍ਰੀ ਮੁਕਤਸਰ ਸਾਹਿਬ ਦੇ ਲੋਕਾਂ ਦੇ ਵਿੱਚ ਖੌਅ ਮਚਾ ਰਹੇ ਸਨ। ਤਾਂ ਪਿਛਲੇ ਦਿਨੀ ਸਬਜ਼ੀ ਮੰਡੀ ਵਿੱਚ ਇਸ ਮੁੱਦੇ ਤੇ ਇੱਕ ਇਕੱਠ ਵੀ ਕੀਤਾ ਗਿਆ ਸੀ, ਪਰੰਤੂ ਹੁਣ ਪੁਲਿਸ ਨੇ ਸਖਤ ਕਾਰਵਾਈ ਕਰਦਿਆਂ ਇਹਨਾਂ ਤਿੰਨਾਂ ਚੋਰਾਂ ਨੂੰ ਕਾਬੂ ਕਰ ਲਿਆ ਹੈ। ਪੁਲਿਸ ਮੁਤਾਬਕ ਇਹਨਾਂ ਨੇ ਪੁੱਛਗਿੱਛ ਦੌਰਾਨ ਦੱਸਿਆ ਕਿ ਉਹ ਨਸ਼ਾ ਕਰਨ ਦੇ ਆਦੀ ਹਨ ਅਤੇ ਆਪਣੇ ਨਸ਼ਿਆਂ ਦੀ ਪੂਰਤੀ ਲਈ ਅਜਿਹੀਆਂ ਵਾਰਦਾਤਾਂ ਨੂੰ ਅੰਜਾਮ ਦਿੰਦੇ ਨੇ, ਜਿਨ੍ਹਾਂ ਨੂੰ ਅੱਜ ਮਾਨਯੋਗ ਅਦਾਲਤ 'ਚ ਪੇਸ਼ ਕੀਤਾ ਜਾਵੇਗਾ। ਪੁੱਛਗਿੱਛ ਦੌਰਾਨ ਹੋਰ ਵੀ ਵਾਰਦਾਤਾਂ ਬਾਰੇ ਪਤਾ ਲਗਾਇਆ ਜਾ ਸਕਦਾ ਹੈ।
ਹਾਂਜੀ, ਇਹਨਾਂ ਤੇ ਜਿਹੜਾ ਜਾਰਜ ਮਸੀਹ ਹੈ, ਇਹਦੇ ਤੇ 7 ਮੁਕੱਦਮੇ ਦਰਜ ਨੇ ਜੀ, ਤੇ ਜਿਹੜਾ ਸੁਖਦੇਵ ਸਿੰਘ ਹੈ, ਇਹਦੇ ਤੇ 3 ਮੁਕੱਦਮੇ ਨੇ, ਤੇ ਹੈਪੀ ਕੁਮਾਰ ਹੈ ਜਿਹੜਾ, ਇਹਦੇ ਤੇ ਫਿਲਹਾਲ ਕੋਈ ਮੁਕੱਦਮਾ ਨਹੀਂ ਦਰਜ ਸੀ। ਪੁਰਾਣੀ ਦਾਣਾ ਮੰਡੀ ਦੇ ਨਜ਼ਦੀਕ ਸਵੇਰੇ ਸਬਜ਼ੀ ਦੇ ਵਪਾਰੀਆਂ ਦੀ ਲੁੱਟ ਖੋਹ ਕਰਨ ਵਾਲਾ ਇੱਕ ਗਰੋਹ ਅਸੀਂ ਗ੍ਰਿਫਤਾਰ ਕੀਤਾ, ਜਿਸ 'ਚ ਤਿੰਨ ਜਣੇ ਗ੍ਰਿਫਤਾਰ ਕੀਤੇ ਨੇ, ਜਿਨ੍ਹਾਂ ਨੇ ਕਿ ਮਿਤੀ 24 ਤਰੀਕ ਨੂੰ ਅਤੇ 25 ਤਰੀਕ ਨੂੰ ਵੱਖ-ਵੱਖ ਲੋਕਾਂ ਕੋਲੋਂ ਪੈਸੇ ਤੇ ਮੋਬਾਈਲ ਖੋਹੇ ਸੀ ਹਥਿਆਰਾਂ ਦੀ ਨੋਕ ਤੇ। ਤੇ ਇਸ 'ਚ ਅਸੀਂ FIR number 79 ਮਿਤੀ 1/5/24 ਅੰਡਰ ਸੈਕਸ਼ਨ 379B ਤੇ 34 IPC ਦਰਜ ਰਜਿਸਟਰ ਕੀਤਾ ਤੇ ਤਿੰਨ ਦੋਸ਼ੀ ਇਸ 'ਚ ਗ੍ਰਿਫਤਾਰ ਕੀਤੇ ਨੇ, ਜੋ ਕਿ ਸਾਡੇ ਕੋਲ ਰਿਮਾਂਡ ਹੇਠ ਨੇ, ਤੇ ਦੌਰਾਨੇ ਪੁੱਛਗਿੱਛ ਅੱਗੇ ਇਹਨਾਂ ਦੇ ਹਥਿਆਰ ਵਗੈਰਾ ਅਸੀਂ ਬਰਾਮਦ ਕਰਨੇ ਆ। ਇਹ ਦਾਣਾ ਮੰਡੀ ਦੇ ਨੇੜੇ ਹੀ, ਪੁਰਾਣੀ ਦਾਣਾ ਮੰਡੀ ਦੇ ਨੇੜੇ ਹੀ ਰਹਿਣ ਵਾਲੇ ਨੇ ਇਹ, ਕੋਟਲੀ ਰੋਡ ਦੇ। ਤੇ ਤਿੰਨਾਂ ਦਾ ਇਹ ਗਰੋਹ ਸੀਗਾ। ਇਹ ਸਵੇਰੇ ਸਵੇਰੇ ਜਿਹੜੇ ਸਬਜ਼ੀ ਦੇ ਵਪਾਰੀ ਮੰਡੀ 'ਚ ਸਬਜ਼ੀ ਖਰੀਦਣ ਜਾਂਦੇ ਸੀ, ਉਹਨਾਂ ਤੋਂ ਇਹ ਹਥਿਆਰਾਂ ਦੀ ਨੋਕ ਤੇ ਪੈਸੇ ਅਤੇ ਮੋਬਾਈਲ ਵਗੈਰਾ ਖੋਹ ਕਰਦੇ ਸੀ।
ਮੇਰਾ ਅਨਿਲ ਅਨੇਜਾ ਜੀ ਨਾਮ ਮੇਰਾ ਜੀ।
ਕੀ ਕਹਿਣਾ ਚਾਹੋਗੇ ਜਿਹੜਾ ਪੁਲਿਸ ਨੇ ਅੱਜ
ਸਬਜ਼ੀ ਮੰਡੀ ਅਸੀਂ ਆੜ੍ਹਤ ਦਾ ਕੰਮ ਕਰਦੇ ਹਾਂ ਜੀ, ਸਾਰੇ ਆੜ੍ਹਤੀ ਯੂਨੀਅਨ ਸਾਡੀ ਖੜੀ ਹੈ ਜੀ। ਪੁਲਿਸ ਪ੍ਰਸ਼ਾਸਨ ਦਾ ਇਹ ਹੈ ਵੀ ਸਾਡਾ ਨਾ ਪਿਛਲੇ 10-15 ਦਿਨਾਂ ਤੋਂ ਜੋ ਵੀ ਗਾਹਕ ਆਉਂਦੇ ਆ, ਸਵੇਰ 4 ਵਜੇ ਸਾਡੀ ਮੰਡੀ ਸ਼ੁਰੂ ਹੋ ਜਾਂਦੀ ਹੈ, 4 ਤੋਂ 6 ਬਹੁਤ ਲੁੱਟਾਂ ਖੋਹਾਂ ਹੋ ਰਹੀਆਂ ਸੀਗੀਆਂ। ਹਥਿਆਰ ਵਿਖਾ ਕੇ ਉਹਨਾਂ ਤੋਂ ਪੈਸੇ ਲੁੱਟੇ ਜਾ ਰਹੇ ਸੀ, ਗਰੀਬ ਬੰਦਿਆਂ ਤੋਂ ਮੋਬਾਈਲ ਲੁੱਟੇ ਜਾ ਰਹੇ ਸੀ, ਕਿਸੇ ਤੋਂ 5000, ਕਿਸੇ ਤੋਂ 10,000, ਕਿਸੇ ਤੋਂ 20,000, ਸੱਟਾਂ ਵੀ ਮਾਰ ਕੇ ਗਏ ਆ ਬੰਦਿਆਂ ਦੇ।
ਜਿਹੜਾ ਪੁਲਿਸ ਨੇ ਐਕਸ਼ਨ ਕੀਤਾ ਉਹਦੇ ਬਾਰੇ
ਹਾਂ, ਮੈਂ ਤੁਹਾਨੂੰ ਦੱਸ, ਪੁਲਿਸ ਨੇ ਐਕਸ਼ਨ ਕੀਤਾ। ਅਸੀਂ ਉੱਥੇ ਪਰਸੋਂ ਸਬਜ਼ੀ ਮੰਡੀ ਵਿਖੇ ਇਕੱਠੇ ਹੋਏ ਸੀ ਸਾਰੇ, ਮੀਟਿੰਗ ਬੁਲਾਈ ਸੀ। ਅਸੀਂ DSP ਸਾਹਿਬ ਨੂੰ ਫੋਨ ਕੀਤਾ, ਉਹਨਾਂ ਨੇ ਮੌਕੇ ਤੇ ਸਾਡੇ 5 ਮਿੰਟ ਦੇ ਵਿੱਚ SHO ਸਾਹਿਬ ਨੂੰ ਮੰਡੀ ਭੇਜਿਆ। ਪੁਲਿਸ ਪ੍ਰਸ਼ਾਸਨ ਨੇ 24 ਘੰਟਿਆਂ ਦੇ ਵਿੱਚ ਵਿੱਚ ਬੰਦਿਆਂ ਨੂੰ ਫੜ ਕੇ ਅਰੈਸਟ ਕੀਤਾ, ਬੰਦੇ ਟਰੇਸ ਕੀਤੇ ਆ। ਅਸੀਂ ਪੁਲਿਸ ਪ੍ਰਸ਼ਾਸਨ ਦਾ, DSP ਸਾਹਿਬ ਦਾ ਤੇ SHO ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਤੇ ਉਮੀਦ ਜਤਾਉਂਦੇ ਹਾਂ ਵੀ ਅੱਗੇ ਤੋਂ ਇਹੋ ਜਿਹਾ ਨਹੀਂ ਲੁੱਟ ਖੋਹ ਹੋਊਗੀ।
ਮੇਰਾ ਨਾਮ ਹਨੀ ਕੁਮਾਰ ਹੈ ਜੀ, ਪ੍ਰਧਾਨ ਸਬਜ਼ੀ ਮੰਡੀ ਯੂਨੀਅਨ ਮੁਕਤਸਰ ਸਾਹਿਬ ਜੀ।
ਤੇ ਮੈਂ ਦੱਸਣਾ ਚਾਹੁੰਦਾ ਕਿ 2-4 ਹੋ ਗਏ ਸਾਡੇ ਤੇ ਲੁੱਟਾਂ ਖੋਹਾਂ ਬਹੁਤ ਹੁੰਦੀਆਂ ਸੀਗੀਆਂ ਜੀ। ਸਵੇਰੇ ਸਬਜ਼ੀ ਮੰਡੀ ਦੇ ਵਿੱਚ ਰੇਹੜੀਆਂ ਵਾਲੇ ਤੇ ਆੜ੍ਹਤੀ ਆਉਂਦੇ ਸੁਬਾਹ ਤੇ ਅਣਪਛਾਤੇ ਵਿਅਕਤੀ ਲੁੱਟਾਂ ਖੋਹਾਂ ਕਰਦੇ ਸੀਗੇ ਜੀ। ਤੇ ਪਰਸੋਂ ਅਸੀਂ ਐਸਐਚਓ ਸਾਹਿਬ ਤੇ ਪੁਲਿਸ ਪ੍ਰਸ਼ਾਸਨ ਨੂੰ ਮਿਲੇ ਸੀਗੇ, ਡੀਐਸਪੀ ਸਾਹਿਬ ਨਾਲ ਵੀ ਅਸੀਂ ਗੱਲ ਕੀਤੀ ਸੀ ਤੇ ਪਰਸੋਂ ਸਾਨੂੰ ਸਬਜ਼ੀ ਮੰਡੀ ਆ ਕੇ ਮਿਲੇ ਸੀਗੇ ਜੀ। ਤੇ ਅਸੀਂ ਉਹਨਾਂ ਨੂੰ ਬੇਨਤੀ ਕੀਤੀ ਸੀ ਵੀ ਇਹ ਸਾਡੇ ਮਸਲੇ ਦਾ ਹੱਲ ਕੀਤਾ ਜਾਵੇ ਜੀ। 24 ਘੰਟਿਆਂ ਦੇ ਅੰਦਰ ਅੰਦਰ ਪੁਲਿਸ ਪ੍ਰਸ਼ਾਸਨ ਐਸਐਚਓ ਸਾਹਿਬ ਨੇ ਜੀ ਉਹ ਬੰਦੇ ਚੱਕੇ ਆ ਜੀ। ਬੰਦੇ ਕੋਟਲੀ ਰੋਡ ਦੇ ਸੀਗੇ ਜੀ, ਤਿੰਨ ਚਾਰ ਬੰਦੇ ਜੀ, ਉਹ ਚੱਕ ਕੇ 24 ਘੰਟੇ ਦੇ ਅੰਦਰ ਅੰਦਰ ਪੇਸ਼ ਕੀਤੇ ਜੀ। ਜੋ ਕੁਛ ਉਹਨਾਂ ਨੇ ਲੁੱਟ ਖੋਹ ਕੀਤੀ, ਸਭ ਕੁਝ ਮੰਨਿਆ ਉਹਨਾਂ ਨੇ ਜੀ, ਮਤਲਬ ਪੁਲਿਸ ਪ੍ਰਸ਼ਾਸਨ ਦੇ ਮੂਹਰੇ ਜੀ। ਸਾਨੂੰ ਸਾਡੀ ਸਬਜ਼ੀ ਮੰਡੀ ਸਾਰੀ ਆੜ੍ਹਤੀ ਐਸੋਸੀਏਸ਼ਨ ਯੂਨੀਅਨ ਤੇ ਰੇਹੜੀ ਯੂਨੀਅਨ ਹੀ ਪੁਲਿਸ ਪ੍ਰਸ਼ਾਸਨ ਤੇ ਐਸਐਚਓ ਸਾਹਿਬ, ਡੀਐਸਪੀ ਸਾਹਿਬ ਦਾ ਧੰਨਵਾਦ ਕਰਦੇ ਹਾਂ ਜੀ ਕਿ ਸਾਨੂੰ ਪੂਰੀ ਮਤਲਬ ਖੁਸ਼ੀ ਦੀ ਲਹਿਰ ਆ ਸਾਡੀ ਮੰਡੀ ਦੇ ਵਿੱਚ ਕਿ ਜਿਹੜੇ ਲੁੱਟਾਂ ਖੋਹਾਂ ਕਰਦੇ ਸੀਗੇ, ਇਹਨਾਂ ਨੂੰ ਅਰੈਸਟ ਕੀਤਾ, ਇਹਨਾਂ ਨੇ ਪਰਚਾ ਕੱਟਿਆ ਜੀ।